ਮੁੱਖ ਮੰਤਰੀ ਭਗਵੰਤ ਮਾਨ ਨੇ ਮੰਗਲਵਾਰ ਨੂੰ ਫਿਰੋਜ਼ਪੁਰ ਲੋਕ ਸਭਾ ਹਲਕੇ ਵਿੱਚ ਚੋਣ ਪ੍ਰਚਾਰ ਕੀਤਾ। ਇੱਥੇ ਉਹਨਾਂ ਨੇ ਵਿਸ਼ਾਲ ਜਨਸਭਾ ਨੂੰ ਸੰਬੋਧਨ ਕਰਦਿਆਂ ਲੋਕਾਂ ਨੂੰ ਆਪ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਨੂੰ ਭਾਰੀ ਬਹੁਮਤ ਨਾਲ ਜਿਤਾਉਣ ਦੀ ਅਪੀਲ ਕੀਤੀ। ਭਗਵੰਤ ਮਾਨ ਨੇ ਕਿਹਾ ਕਿ ਵਿਰੋਧੀ ਪਾਰਟੀਆਂ ਨੂੰ ਹਲੇ ਤੱਕ ਉਮੀਦਵਾਰ ਨਹੀਂ ਲੱਭੇ, ਸਾਡੇ ਉਮੀਦਵਾਰਾਂ ਨੇ ਤਿੰਨ ਤਿੰਨ ਗੇੜੇ ਲਗਾ ਦਿੱਤੇ ਹਨ। ਇਸ ਵਾਰ ਮੈਨੂੰ 13 ਹੱਥ ਤੇ 13 ਜ਼ਬਾਨਾਂ ਦੇ ਦਿਓ, ਜਿਹੜੀ ਪਾਰਲੀਮੈਂਟ ਵਿੱਚ ਜਾ ਕੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਗਾਉਣਗੀਆਂ। ਫੇਰ ਮਜਾਲ ਹੈ ਕਿ ਇੱਕ ਵੀ ਰੁਪਈਆ ਕੇਂਦਰ ਪੰਜਾਬ ਦਾ ਦੱਬ ਲਵੇ।
ਇਹਨਾਂ ਦਾ ਬੁਰਾ ਹਾਲ ਹੋਇਆ ਪਿਆ। ਅੱਜ ਕਾਗਜ਼ ਭਰਨ ਦਾ ਪਹਿਲਾ ਦਿਨ ਹੈ। ਅੱਜ ਤੱਕ ਕਾਂਗਰਸ ਤੇ ਬੀਜੇਪੀ ਦੇ ਕੈਂਡੀਡੇਟ ਹੀ ਨਹੀਂ ਪੂਰੇ ਹੋਏ ਤੇ ਸਾਡੇ ਵਾਲਿਆਂ ਨੇ ਤਿੰਨ ਤਿੰਨ ਗੇੜੇ ਲਾ ਲਏ ਉਦੋਂ ਤੱਕ, ਕਿਉਂਕਿ ਅਸੀਂ ਬੰਦੇ ਉਹ ਦਿੱਤੇ ਜਿਨ੍ਹਾਂ ਨੂੰ ਤਜਰਬਾ ਹੋ ਗਿਆ ਬੋਲਣ ਦਾ ਵਿਧਾਨ ਸਭਾ 'ਚ, ਜਿਨ੍ਹਾਂ ਨੂੰ ਅਫਸਰਾਂ ਨਾਲ ਕੰਮ ਕਰਨ ਦਾ, ਕੰਮ ਕਰਾਉਣ ਦਾ ਤਜਰਬਾ ਹੋ ਗਿਆ, ਉਹਨਾਂ ਨੂੰ ਦਿੱਲੀ ਭੇਜਾਂਗੇ। ਮੈਨੂੰ 13 ਜ਼ੀਰੋ ਕਰ ਦਿਓ, ਮੈਨੂੰ 13 ਹੱਥ ਤੇ 13 ਜ਼ੁਬਾਨਾਂ ਦੇ ਦਿਓ ਜਿਹੜੀਆਂ ਜਾ ਕੇ ਪਾਰਲੀਮੈਂਟ ਦੇ ਵਿੱਚ ਇਨਕਲਾਬ ਜਿੰਦਾਬਾਦ ਦਾ ਨਾਰਾ ਲਾਉਣ। ਮਜਾਲ ਹੈ 1 ਰੁਪਈਆ ਵੀ ਸੈਂਟਰ ਸਰਕਾਰ ਦੀ ਹਿੰਮਤ ਪੈ ਜੇ ਕਿ ਪੰਜਾਬ ਦੇ ਹੱਕ ਦਾ ਕੋਈ ਰੱਖ ਕੇ ਦਿਖਾ ਦੇ ਇੱਥੇ।
ਕਾਂਗਰਸ ਨੇ ਫਿਰੋਜ਼ਪੁਰ ਹਲਕੇ ਤੋਂ ਸ਼ੇਰ ਸਿੰਘ ਘੁਬਾਇਆ ਨੂੰ ਉਮੀਦਵਾਰ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਸਾਬਕਾ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਦਾ ਬੀਤੇ ਕੱਲ੍ਹ ਹੀ ਵੱਡਾ ਬਿਆਨ ਆਇਆ ਸੀ। ਉਹਨਾਂ ਕਿਹਾ ਸੀ ਕਿ ਹਾਈ ਕਮਾਂਡ ਤੋਂ ਉਹਨਾਂ ਨੂੰ ਫੋਨ ਆਇਆ ਸੀ, ਮੈਨੂੰ ਚੋਣ ਪ੍ਰਚਾਰ ਕਰਨ ਲਈ ਕਿਹਾ ਹੈ। ਟਿਕਟ ਅਨਾਉਂਸ ਹੋਣ ਤੋਂ ਪਹਿਲਾਂ ਹੀ ਸ਼ੇਰ ਸਿੰਘ ਘੁਬਾਇਆ ਵੱਲੋਂ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਸੀ। ਮੋਗਾ ਦੇ ਪਿੰਡ ਰਤੀਆ ਵਿੱਚ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਫਰੀਦਕੋਟ ਹਲਕੇ ਤੋਂ ਭਾਜਪਾ ਉਮੀਦਵਾਰ ਹੰਸਰਾਜ ਹੰਸ ਦਾ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕੀਤਾ ਗਿਆ ਤੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਭਾਰੀ ਪੁਲਿਸ ਫੋਰਸ ਵੀ ਮੌਜੂਦ ਸੀ। ਕਿਸਾਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਨਾਲ ਧੋਖਾ ਕੀਤਾ ਹੈ, ਜਿਸ ਕਾਰਨ ਕਿਸਾਨ ਸਰਹੱਦ ਉੱਤੇ ਬੈਠੇ ਹਨ। ਇੱਕ ਕਿਸਾਨ ਵੀਰ ਦੀ ਵੀ ਜਾਨ ਚਲੀ ਗਈ ਹੈ। ਕਿਸਾਨਾਂ ਨੇ ਕਿਹਾ ਕਿ ਅਸੀਂ ਭਾਜਪਾ ਉਮੀਦਵਾਰਾਂ ਦਾ ਬਾਈਕਾਟ ਕੀਤਾ ਹੋਇਆ ਹੈ।
ਕੀ ਬੈਰੀਕੇਡ ਕਰਨੇ, ਕਿੱਲ ਗੱਡਣੇ, 35,000 ਅਥਰੂ ਗੈਸ ਦਾ ਗੋਲਾ ਲਿਆ ਕੇ ਉੱਥੇ ਰੱਖਤਾ, ਅਥਰੂ ਗੈਸ ਦੇ ਗੋਲੇ ਸੁੱਟ ਤੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ। ਨੌਜਵਾਨਾਂ ਦੇ ਇੱਕ ਲੰਗਰ ਵਰਤਾਉਣ ਆਇਆ ਸੀ ਹੰਸਰਾਜ ਜੀ, ਤੁਹਾਨੂੰ ਮੈਂ ਬਾਬਿਓ ਬਾਬਿਓ ਲੰਗਰ ਵਰਤਾਉਣ ਆਇਆ ਬੰਦਾ ਪ੍ਰਿਤਪਾਲ ਬਾਬਿਓ, ਉਹਦੀਆਂ ਲੱਤਾਂ ਬਾਹਾਂ ਜਬਾੜੇ ਤੋੜ ਤੇ ਪੀਜੀਆਈ ਚ ਪਿਆ।
ਬੇਨਤੀ ਹੈ ਵੀ ਤੁਸੀਂ ਇੱਕ ਹੋਰ ਸਵਾਲ ਹੈ ਜੀ, ਨਾਲ ਹੀ ਉਹਦਾ ਜਵਾਬ ਦਿਓ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਬਾਡੀਗਾਰਡ ਹਰਵਿੰਦਰ ਸਿੰਘ ਹਲਪਾਲਪੁਰਾ ਨੇ ਸਾਡੇ, ਜਿਵੇਂ ਆਪਾਂ ਜਵਾਬ ਸਵਾਲ ਕਰੀ ਜਾਂਦੇ ਆ, ਤੁਹਾਡਾ ਸਤਿਕਾਰ ਕੀਤਾ ਨਾ ਜੀ, ਸਵਾਲ ਜਵਾਬ ਕੀਤੇ ਅਸੀਂ, ਤੇ ਸੁਣੋ ਮੇਰੀ ਗੱਲ, ਤੇ ਉਹਨਾਂ ਨੇ ਸਾਡੇ ਬੰਦੇ ਨੂੰ ਧੱਕੇ ਮਾਰ-ਮਾਰ ਕੇ ਉਹਦਾ ਕਤਲ ਕਰ ਦਿੱਤਾ।
ਇਹ ਸਹੀ ਹੋਇਆ ਜਵਾਬ ਦਿਓ ਇਹਦਾ।
ਤੁਸੀਂ ਕੀ ਕਹਿਣਾ ਚਾਹੋਗੇ ਮਹਾਰਾਣੀ ਨੂੰ, ਬੀਜੇਪੀ ਸਰਕਾਰ ਨੂੰ, ਕੀ ਤੁਸੀਂ ਮਜ਼ਦੂਰਾਂ ਤੇ ਕਿਸਾਨਾਂ ਦਾ ਕਤਲ ਕਰਨ ਦੇ ਲਈ ਵੀ ਲੋਕਾਂ ਦੇ ਵਿੱਚ ਵਿਚਰਦੇ ਆ ਕਿ ਨਹੀਂ?
ਦੇਖੋ,
ਹੁਣ ਆਨਸਰ ਲੈ ਲਓ ਸਾਰੀਆਂ ਗੱਲਾਂ ਦਾ, ਹੁਣ ਨਾ ਬੋਲੋ।
ਹੁਣ ਸਾਰਿਆਂ ਦੇ ਆਨਸਰ ਤੇ ਅਸੀਂ ਬੋਲਦੇ ਨਹੀਂ। ਹਾਂਜੀ।
ਹਾਂ ਬਸ ਹੁਣ ਮੋਦੀ ਤੋਂ ਸ਼ੁਰੂ ਹੋ ਜਾਓ।
ਜਿੱਥੇ ਵੀ ਕਿਸੇ ਸਿਸਟਮ ਵਿੱਚ ਕਿਸੇ ਵੀ ਸਿਸਟਮ ਵਿੱਚ ਜਿੱਥੇ ਕਿਤੇ ਧੱਕਾ ਹੁੰਦਾ, ਉਹਦੇ ਮੈਂ ਤਾਂ ਖਿਲਾਫ ਹਾਂ।
ਜੀ।
ਕਿਸੇ ਦਾ ਪੁੱਤ ਮਰੇ, ਮੈਂ ਤਾਂ ਉਹਦੇ ਲਈ ਬਦਦੁਆਈ ਦੇ ਸਕਦਾ ਜਾਂ ਮੈਂ ਕਹਿੰਦਾ ਇਹ ਸੱਚਾ ਪਾਤਸ਼ਾਹ ਇਨਸਾਫ।
ਫਿਰ ਪ੍ਰਧਾਨ ਮੰਤਰੀ ਨੂੰ ਕਹੋਗੇ?
ਪਰਚਾ ਦਰਜ ਕਰੋਗੇ ਜੀ ਮਹਾਰਾਣੀ ਤੇ?
ਕੋਈ ਮੰਤਰੀ ਹੋਵੇ,
ਪ੍ਰਧਾਨ ਮੰਤਰੀ ਨੂੰ ਕਹਿ ਰਹੇ ਹੋ, ਪ੍ਰਧਾਨ ਮੰਤਰੀ ਨੂੰ ਕਹਿ ਰਹੇ ਆ ਇਹ ਵੀ ਮਾੜਾ ਕੀਤਾ ਉਹਨਾਂ ਨੇ, ਕਹਿ ਰਹੇ ਹੋ।
ਮਹਾਰਾਣੀ ਤੇ ਪਰਚਾ ਦਰਜ ਹੋਊਗਾ ਜੀ? ਹਾਂ, ਉਧਰੋਂ ਮਹਾਰਾਣੀ ਤੇ ਵੀ ਪਰਚਾ ਦਰਜ ਹੋਊ ਫਿਰ ਜੀ?
ਜਿਹਨੇ ਵੀ ਕੀਤਾ, ਮੈਨੂੰ ਪੁੱਛ ਕੇ ਥੋੜੀ ਪ੍ਰਧਾਨ ਮੰਤਰੀ ਸਾਹਿਬ ਫੈਸਲੇ ਲੈਂਦੇ। ਜਿਹਨੇ ਵੀ ਕੀਤਾ, ਜਿਹਨੇ ਕਿਸੇ ਦਾ ਪੁੱਤ ਮਾਰਨ ਦਾ ਕਸੂਰਵਾਰ ਆ ਨਾ।
ਫਿਰ ਤੁਹਾਡਾ ਐਮਪੀ ਬਣ ਕੇ ਜਾਣ ਦਾ ਕੀ ਫਾਇਦਾ ਜੀ? ਨਹੀਂ, ਤੁਸੀਂ ਐਮਪੀ ਕਾਹਦੇ ਲਈ ਜਾਂਦੇ ਹੋ?
ਨਹੀਂ, ਤੁਸੀਂ ਐਮਪੀ ਹੋ, ਤੁਸੀਂ ਐਮਪੀ ਹੋ, ਲੋਕ ਸਭਾ ਦੀ ਨੁਮਾਇੰਦਗੀ ਕਰਦੇ ਹੋ
ਫਿਰ ਕੀ ਐਮਪੀ ਬਣ ਕੇ ਕੀ ਜਾਓਗੇ ਹੰਸਰਾਜ ਜੀ ਇਹ ਪਾਰਟੀ ਦੇ?
ਨਹੀਂ,
ਤੁਸੀਂ।
ਫਿਰ ਇਹ ਪਾਰਟੀ ਦੇ ਐਮਪੀ ਬਣ ਕੇ ਆਪਾਂ ਕੀ ਕਰਾਂਗੇ?
ਮੇਰੀ ਬੇਨਤੀ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਮੇਰਾ ਆਪਣਾ ਕਰੈਕਟਰ, ਮੈਂ ਤੁਹਾਡੇ ਨਾਲ ਤੁਰ ਪਿਆ ਕਰਨਾ,
ਸਰ ਬਸ
ਗੱਲ ਕਰੈਕਟਰ ਦੀ ਗੱਲ ਨਹੀਂ, ਤੁਸੀਂ ਮੇਰੀ ਤੁਸੀਂ ਮੰਨ ਕੇ ਚਲੋ ਅੱਜ ਤੁਸੀਂ ਲੋਕ ਸਭਾ 'ਚ ਖੜੇ ਹੋ, ਉਸ ਤੋਂ ਬਾਅਦ ਸਾਨੂੰ ਦਿੱਲੀ ਜਾਣ ਦਾ ਰਾਹ ਮਿਲੂਗਾ ਕਿ ਨਹੀਂ ਮਿਲੂਗਾ?
ਮੈਂ ਤੁਹਾਡੇ ਨਾਲ ਤੁਰ ਪਿਆ ਕਰਨਾ। ਤੁਹਾਡੀ ਨਹੀਂ ਸੁਣਨਗੇ, ਮੈਂ ਤੁਰ ਲਿਆ ਕਰੂੰਗਾ। ਆ ਰੰਗ ਲਾ ਕੇ ਆ ਬੰਨ ਲੈਣਾ ਮੈਂ।
ਸਾਨੂੰ ਦਿੱਲੀ ਜਾਣ ਦਾ ਰਸਤਾ, ਅਸੀਂ ਦਿੱਲੀ ਜਾ ਸਕਦੇ ਹਾਂ ਜਾਂ ਨਹੀਂ ਜਾ ਸਕਦੇ?
ਠੀਕ ਹੈ।
ਨਹੀਂ।
ਕੋਈ ਨਾ, ਲੇਟ ਅਸੀਂ ਵੀ ਤੜਕੇ ਦੀ ਢੀਕੀ।
ਪੰਜਾਬ ਵਿੱਚ 10 ਮਈ ਨੂੰ ਇੱਕ ਵਾਰ ਮੁੜ ਤੋਂ ਪੰਜਾਬ ਦਾ ਮੌਸਮ ਬਦਲਣ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਮੁਤਾਬਕ ਤੇਜ਼ ਹਵਾਵਾਂ ਦੇ ਨਾਲ ਬਿਜਲੀ ਚਮਕੇਗੀ, ਹਾਲਾਂਕਿ ਮੀਂਹ ਦੀ ਭਵਿੱਖਬਾਣੀ ਨਹੀਂ ਕੀਤੀ ਗਈ। ਇਸ ਤੋਂ ਪਹਿਲਾਂ 9 ਮਈ ਤੱਕ ਮੌਸਮ ਪੂਰੀ ਤਰ੍ਹਾਂ ਨਾਲ ਸਾਫ਼ ਰਹੇਗਾ। ਪੰਜਾਬ ਵਿੱਚ ਵੱਧ ਤੋਂ ਵੱਧ ਤਾਪਮਾਨ 40 ਡਿਗਰੀ ਪਾਰ ਕਰ ਗਿਆ ਹੈ। ਲੁਧਿਆਣਾ ਵਿੱਚ ਵੱਧ ਤੋਂ ਵੱਧ ਤਾਪਮਾਨ 40.9 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਅੰਮ੍ਰਿਤਸਰ, ਪਟਿਆਲਾ, ਫਰੀਦਕੋਟ, ਮੋਹਾਲੀ ਦਾ ਪਾਰਾ 40 ਦੇ ਨਜ਼ਦੀਕ ਪਹੁੰਚ ਗਿਆ।
ਮੈਂ ਕਹਿੰਦਾ ਰਿਹਾ ਨਾ ਕਿ ਬਾਦਲ ਸਾਹਿਬ ਦੀ ਲੰਬੀ ਉਮਰ ਹੋਵੇ, ਵੱਡੇ ਬਾਦਲ ਸਾਹਿਬ ਦੀ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਅੱਜ ਹੈ ਨਹੀਂ, ਪਰ ਮੈਂ ਕਹਿੰਦਾ ਰਿਹਾ ਬਾਦਲ ਸਾਹਿਬ ਤੁਹਾਡੀ ਉਮਰ ਲੰਬੀ ਹੋਵੇ ਤਾਂ ਕਿ ਤੁਸੀਂ ਜਾਂਦੇ ਜਾਂਦੇ ਦੁਨੀਆ ਤੋਂ ਪੁੱਤਰ ਮੋਹ ਦੇ ਵਿੱਚ ਪੈ ਕੇ ਜੋ ਪੰਜਾਬ ਦਾ ਤੇ ਆਪਦੇ ਅਕਾਲੀ ਦਲ ਦਾ ਹਾਲ ਕੀਤਾ, ਉਹਦਾ ਹਸ਼ਰ ਤੁਸੀਂ ਦੇਖ ਕੇ ਜਾਓ, ਦੇਖ ਕੇ ਜਾਓ। ਕੀ ਲੋੜ ਸੀ 94 ਸਾਲ ਦੀ ਉਮਰ 'ਚ ਇਲੈਕਸ਼ਨ ਲੜਨ ਦੀ? ਹਾਰ ਕੇ ਗਏ ਨੇ। ਸ਼ਾਹ ਮੁਹੰਮਦ ਦੁਨੀਆ ਤੇ ਕੌਣ ਐਸਾ ਜਿਹਦਾ ਸ਼ੁਰੂ ਦੇ ਵਾਂਗ ਅਖੀਰ ਹੋਵੇ? ਕਿਆ ਲੋਕ ਨਹੀਂ, ਪਬਲਿਕ ਹੈ। ਅੱਜ ਮੈਂ ਹੰਕਾਰ ਕਰਨ ਲੱਗ ਜਾ ਵੀ ਮੈਂ ਨਾ ਨਾ ਨਾ, ਮੈਂ ਕੁਛ ਵੀ ਨਹੀਂ, ਮੇਰੀ ਕੋਈ ਔਕਾਤ ਨਹੀਂ, ਮੈਂ ਅੰਨਾ, ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਬਸ ਉਹਦਾ ਸ਼ੁਕਰਾਨਾ ਕਰੋ, ਉਹਦਾ ਸ਼ੁਕਰਾਨਾ ਹੀ ਕਰਦੇ ਰਹੋ। ਪਰਮਾਤਮਾ ਜਿਵੇਂ ਰੱਖੀ ਜਾਂਦਾ ਰੱਖੀ ਜਾਏ, ਇੱਜ਼ਤ ਘਟਣ ਨਾ ਦੇਈ, ਭਾਵੇਂ ਵਧਾਈ ਨਾ, ਜਿੰਨੀ ਕੁ ਬਣੀ ਹੈ ਕਾਇਮ ਰੱਖ ਦੀ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ। ਮੁਹੰਮਦ ਬਖਸ਼ ਦੀਆਂ ਲਾਈਨਾਂ ਨੇ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਵੀਰੋ, ਇਹ ਪਰਮਾਤਮਾ ਨਾਲ ਜੁੜਿਆ ਹੋਈਆਂ ਲਾਈਨਾਂ ਨੇ ਕਿ ਪਰਮਾਤਮਾ ਹਰੇਕ ਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਨਹੀਂ ਧਰਦਾ, ਕੋਈ ਕੋਈ ਮੁੜ ਪਈ ਭਰ ਕੇ। ਹਰੇਕ ਦਾ ਨਹੀਂ ਭਰਿਆ ਜ਼ਿੰਮੇਵਾਰੀ ਵਾਲਾ ਘੜਾ, ਕਿਸੇ ਕਿਸੇ ਦਾ ਭਰਿਆ, ਤੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਜਦੋਂ ਜ਼ਿੰਮੇਵਾਰੀ ਵਾਲਾ ਘੜਾ ਸਿਰ ਤੇ ਹੋਵੇ, ਪੈਰ ਡਰ ਡਰ ਕੇ ਧਰਨੇ ਪੈਂਦੇ ਆ, ਡਿੱਗਣ ਦਾ ਖਤਰਾ ਜ਼ਿਆਦਾ ਰਹਿੰਦਾ।
ਤਾਂ ਉਹ ਬੰਦੇ ਆ ਜੀ, ਅਸੀਂ ਤਾਂ ਰੱਬ ਨੂੰ ਧਿਆਉਣ ਵਾਲੇ ਬੰਦੇ ਆ ਜੀ, ਅਰਦਾਸ ਕਰਨ ਵਾਲੇ ਬੰਦੇ ਆ, ਪ੍ਰਮਾਤਮਾ ਸਾਰਿਆਂ ਦਾ ਭਲਾ ਕਰੇ। ਤੇ ਇਹਨਾਂ ਨੇ ਕਦੇ ਲੋਕਾਂ ਦਾ ਸੋਚਿਆ ਹੀ ਨਹੀਂ, ਟੱਬਰ ਦਾ ਹੀ ਸੋਚਿਆ ਬਸ ਵੀ ਮੇਰੇ ਟੱਬਰ ਦਾ ਭਲਾ ਕਰੀ, ਪਰਮਾਤਮਾ ਭਲਾ ਕਰੀ, ਪਰ ਸ਼ੁਰੂ ਸਾਡੇ ਘਰ ਤੋਂ ਕਰੀ, ਇੱਥੋਂ ਹੈ, ਹੋਰ ਕੋਈ ਨਹੀਂ ਇਹਨਾਂ ਕੋਲੇ ਕੁਛ। ਸਮਝ ਕੀ ਰੱਖਿਆ ਸੀ ਇਹਨਾਂ ਨੇ ਪੰਜਾਬ ਨੂੰ? ਮਰ ਜਾ ਚਿੜੀਏ, ਜਿਉਂ ਜਾ ਚਿੜੀਏ, ਇੱਧਰ ਹੋ ਗਏ, ਇੱਧਰ ਹੋ ਗਏ, ਹੁਣ ਇੱਧਰ ਹੋ ਗਏ। ਆ ਹੁਣ ਫਿਰਦਾ ਉਹ ਜੀਪ ਤੇ ਛਤਰੀ ਜਿਹੀ ਲਾਈ ਤੁਹਾਡਾ ਐਮਪੀ। ਮੈਨੂੰ ਤਾਂ ਪਾਰਲੀਮੈਂਟ 'ਚ ਵੀ ਨਹੀਂ ਮਿਲਿਆ ਕਦੇ ਉੱਥੇ, ਨਾ ਇੱਥੇ ਮਿਲਿਆ। ਸੁਖਬੀਰ ਬਾਦਲ ਜੀਪ ਦੇ ਉੱਤੇ ਛਤਰੀ ਲਾ ਰੱਖੀ। ਅੱਛਾ, ਤੈਨੂੰ ਜ਼ਿਆਦਾ ਗਰਮੀ ਲੱਗਦੀ ਹੈ, ਜਿਹੜੇ ਮੂਹਰੇ ਨੇ ਉਹ ਤਾਂ ਗਰਮੀ 'ਚ ਹੀ ਨੇ। ਫਿਰ ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਣ ਵਾਲੇ ਬੰਦੇ ਐ। ਇਹ ਪੁੱਛਦੇ ਐ, "How much is the temperature?" ਉਹ ਜੀ, 40 degree Celsius. "Oh my God, it's too hot, too hot." 30 32 ਹੋਇਆ ਤਾਂ ਸਾਨੂੰ ਦੱਸਿਓ, ਉਦੋਂ ਪੰਜਾਬ ਬਚਾਵਾਂਗੇ 2 ਘੰਟਿਆਂ ਵਾਸਤੇ। ਇਹ ਪੰਜਾਬ ਬਚਾਉਣ ਨਿਕਲੇ, ਇਹ ਬੋਰ ਦੇ ਟੋਇਆਂ ਚੋਂ ਨਿਕਲੇ ਹੋਇਆਂ ਨੂੰ ਕੀ ਸਮਝਦੇ ਆ ਇਹ? ਕਦੇ ਜ਼ਿੰਦਗੀ 'ਚ ਕਦੇ ਨੱਕੇ ਤੇ ਬੈਠੇ ਹੋਣ, ਕਦੇ ਪਟੇ ਨੂੰ ਬਰੋਜਾ ਲਾਇਆ ਹੋਵੇ, ਪਤਾ ਲੱਗੇ ਇਹਨਾਂ ਨੂੰ। ਕਦੇ ਆਸ਼ੇ ਟਰੈਕਟਰ ਤੋਂ ਦੋ ਵਾਰੀ ਬਾਂਹ ਤੜਵਾ ਆ ਟੁੱਟੀ ਹੋਈ ਹੈ, ਆ ਵਿੰਗੀ ਹੈ ਜੀ, ਆ ਸਿੱਧੀ ਹੈ। ਉਹ ਐ ਆ ਹੈਂਡਲ ਮਾਰਦੇ ਆ, ਜੇ ਟੱਸ ਪਹਿਲਾਂ ਸਿੱਟੀ ਜਾਵੇ, ਚੱਕਰ ਨਾ ਪੈਣ, ਉਹ ਐ ਮਾਰਦਾ ਹੈ, ਬਾਂਹ ਨਿਕਲ ਜਾਂਦੀ ਹੈ। ਲੈ ਸੁਖਬੀਰ ਬਾਦਲ ਨੂੰ ਪੁੱਛ ਕੇ ਦੇਖੋ ਟੱਸ ਕੀ ਹੁੰਦੀ ਹੈ। ਉਹ ਕਹਿੰਦਾ, "ਟਸ ਸੇ ਮਸ तो सुना है, ਟਸ ਨਹੀਂ ਸੁਣਾ ਹੈ।" ਉਹਨੂੰ ਕੀ ਪਤਾ, ਕੀ ਪਤਾ ਇਹਨਾਂ ਨੂੰ ਯਾਰ। ਨਰਮੇ ਦੇ ਟੀਂਡੇ ਪੁੱਛ ਲਿਓ, ਇਹਨੂੰ ਪਤਾ ਹੀ ਨਹੀਂ ਟੀਂਡੇ ਕੀ ਹੁੰਦੇ ਨੇ। ਮੈਂ ਤੁਹਾਡਾ ਭਰਾ, ਮੈਂ ਤੁਹਾਡਾ ਪੁੱਤ ਹਾਂ। ਇਹਨਾਂ ਨੂੰ ਇਹੀ ਪੰਗਾ ਹੈ, ਇਹਨਾਂ ਨੂੰ ਦੁੱਖ ਹੀ ਇਸ ਗੱਲ ਦਾ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ ਕਿਉਂ ਬਣ ਗਏ, ਆਮ ਘਰਾਂ ਦੇ ਧੀਆਂ ਪੁੱਤ ਮੰਤਰੀ ਕਿਉਂ ਬਣ ਗਏ? ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ ਕੁਰਸੀਆਂ ਤੇ। ਆਹੀ ਪੰਗਾ ਹੈ। ਡਾਕਟਰ ਬਲਜੀਤ ਕੌਰ ਬੈਠੇ ਨੇ, ਗਰੀਬ ਪਰਿਵਾਰ 'ਚ ਜੰਮੇ, ਇਹਨਾਂ ਦੇ ਪਿਤਾ ਜੀ ਮੇਰੇ ਨਾਲ ਐਮਪੀ ਰਹੇ। ਉਹਨਾਂ ਨੇ ਤਾਣੇ ਬੁਣ ਬੁਣ ਕੇ ਜ਼ਿੰਦਗੀ ਸ਼ੁਰੂ ਕੀਤੀ, ਜੁਲਾਹਾ ਬਰਾਦਰੀ, ਤਾਣੇ ਬੁਣ ਬੁਣ ਕੇ ਜ਼ਿੰਦਗੀ ਸ਼ੁਰੂ ਕੀਤੀ, ਫਿਰ ਪੜ੍ਹਾਈ ਕੀਤੀ। ਜਦੋਂ ਪੜ੍ਹਾਈ ਕੀਤੀ ਤਾਂ ਇੰਨੀ ਪੜ੍ਹਾਈ ਕੀਤੀ ਕਿ ਅੰਗਰੇਜ਼ੀ ਦੇ ਪ੍ਰੋਫੈਸਰ ਬਣੇ, ਅੰਗਰੇਜ਼ੀ ਦੇ। ਤੇ ਉਹਨਾਂ ਦੇ ਪੜ੍ਹਾਏ ਹੋਏ ਬੱਚੇ ਅੱਜ ਬਹੁਤ ਵੱਡੀਆਂ ਵੱਡੀਆਂ ਪੋਸਟਾਂ ਤੇ ਲੱਗੇ ਹੋਏ ਆ। ਫਿਰ ਅਸੀਂ, ਕਿਉਂਕਿ ਉਮਰ ਹੋ ਗਈ, ਅਸੀਂ ਕਿਹਾ ਜੀ ਜੇ ਤੁਸੀਂ ਨਹੀਂ ਲੜਨਾ, ਸਾਨੂੰ ਆਪਣੇ ਪਰਿਵਾਰ ਚੋਂ ਇੱਕ ਬੱਚਾ ਦਿਓ, ਅਸੀਂ ਉਹਨਾਂ ਨੂੰ ਵਿਧਾਨ ਸਭਾ 'ਚ ਲੈ ਕੇ ਜਾਣਾ। ਤਾਂ ਡਾਕਟਰ ਬਲਜੀਤ ਕੌਰ ਜਿਹੜੇ ਨੇ, ਉਹ ਅੱਖਾਂ ਦੇ ਡਾਕਟਰ ਸਰਕਾਰੀ ਸੀ, ਅਸਤੀਫਾ ਦੇਣਾ ਪੈਣਾ ਸੀ। ਸਰਕਾਰ ਦੀ ਨੌਕਰੀ ਕੌਣ ਛੱਡਦਾ ਜੀ ਅੱਜ ਕੱਲ੍ਹ? ਤੇ ਉਹਨਾਂ ਨੂੰ ਕਿਹਾ ਤੁਸੀਂ ਅਸਤੀਫਾ ਦਿਓ। ਅਸਤੀਫਾ ਇਹਨਾਂ ਨੇ ਸਰਕਾਰੀ ਨੌਕਰੀ ਛੱਡੀ ਤੇ ਅੱਜ ਪੰਜਾਬ ਦੇ ਸਭ ਤੋਂ ਵਧੀਆ ਮਿਨਿਸਟਰਾਂ ਦੇ ਵਿੱਚ ਇਹਨਾਂ ਦਾ ਨਾਮ ਆਉਂਦਾ ਹੈ। ਸਭ ਤੋਂ ਸਾਊ ਔਰ ਸਭ ਤੋਂ ਵੱਧ ਇਮਾਨਦਾਰ ਮਿਨਿਸਟਰ। ਅੱਜ ਵੀ ਮਹੀਨੇ 'ਚ 25-30 ਆਪਰੇਸ਼ਨ ਅੱਖਾਂ ਦੇ ਕਰ ਦਿੰਦੇ ਆ, ਮੁਫਤ ਕਰਦੇ ਆ, ਨਾਲੇ ਮੁਫਤ।